ਇਹਨਾਂ ਨੂੰ ਭਾਜੀ ਨਵ੍ਹਾਉਂਦੇ ਰੋਜ਼ ਈ ਆ?
ਹਾਂ, ਡੇਲੀ 12 ਮਹੀਨੇ 30 ਦਿਨ, ਸਿਆਲ ਹੋਣ ਗਰਮੀਆਂ ਹੋਣ, ਡੇਲੀ ਨਵ੍ਹਾਈ ਦੇ ਮੋਟਰ ਚਲਾ ਕੇ।
ਸਿਆਲਾਂ ਨੂੰ ਯਾਰ ਠੰਡ ਨਾ ਲੱਗਦੀ ਹੋਊਗੀ?
ਨਾ ਜੀ, ਅਸੀਂ ਸਾਡੇ ਆ ਕੇ ਕੋਲ ਸਿਆਲ ਨੂੰ ਵੀ ਆ ਕੇ ਦੇਖ ਲਓ, ਭਾਵੇਂ ਜਨਵਰੀ ਮਹੀਨੇ ਕੋਰਾ ਪੈਂਦਾ ਉਹ ਕਦੋਂ, ਉਦੋਂ ਵੀ ਨਵ੍ਹਾਈ ਦੇ ਅਸੀਂ।
ਉਦੋਂ ਵੀ ਨਵ੍ਹਾਉਂਦੇ ਆ?
ਹਾਂ।
ਇਹਦਾ ਦੁੱਧ ਨੂੰ ਫਰਕ ਤਾਂ ਨਹੀਂ ਪੈਂਦਾ, ਠੰਡ ਮੰਨ ਜਵੇ ਜਾਂ?
ਵੱਧਦਾ ਜੀ, ਘਟਦਾ ਨਹੀਂ।
ਤੇ ਕਿੰਨੇ ਚਿਰ ਦਾ ਇਹ?
ਬੱਚਾ ਅੱਜ ਹੋ ਗਿਆ, 3 ਕੁ ਦਿਨਾਂ ਦਾ ਹੋ ਗਿਆ ਜੀ।
ਅੱਛਾ, 3 ਕੁ ਦਿਨਾਂ ਦਾ। ਕਹਿੰਦੇ ਵੀ ਉਹ ਖਰਾ ਹੁੰਦਾ ਬੱਚਾ ਜਿਹੜਾ ਘੋੜੀ ਦੇ ਥੱਲਿਓਂ ਦੀ ਨਾ ਲੰਘੇ। ਉਹ ਦੇਖ ਲਓ, ਕੱਦ ਕਾਠ ਪੂਰਾ ਉੱਚਾ ਆ।
ਹਾਂਜੀ, ਬਹੁਤ ਚੰਗਾ ਬਣੂ।
ਇਹ ਕਿਹਦਾ ਪੁੱਤ ਆ ਇਹ ਭਾਜੀ?
ਆਹ ਡੌਨ ਆ ਘੋੜਾ, ਸਾਡੇ ਹੁਸ਼ਿਆਰਪੁਰ ਦੇਵਰਾਜ ਜਾਂ ਦਿਲਬਾਗ ਦਾ ਪੁੱਤ ਆ।
ਅੱਛਾ ਜੀ।
ਬਹੁਤ ਚੰਗਾ ਘੋੜਾ। ਚ ਮਲਵਈ ਵੀ ਆ, ਕੋਈ ਲੱਕੇ ਵੀ ਹੈਗੇ ਆ, ਤੇ ਵਿੱਚ ਆਪਣੇ ਕਹਿਣ ਨੂੰ ਦੇਸੀ ਕਹਿੰਦੇ ਆ, ਉਹ ਵੀ ਆ।
ਭਾਜੀ, ਪਹਿਲਾਂ ਸ਼ਰਤਾਂ ਤੇ ਵੀ ਛੱਡਦੇ ਹੁੰਦੇ ਸੀ?
ਨਹੀਂ, ਸ਼ਰਤਾਂ ਤੇ ਤਾਂ ਨਹੀਂ ਕਹਿੰਦਾ ਜਦ ਇੱਧਰ ਨੂੰ ਤੇ ਬਸ ਸ਼ੌਂਕ ਹੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਦੀ ਵੀਡੀਓ ਜਿਹੜੀ ਆ ਨਾ, ਬੜੀ ਇੰਟਰਸਟਿੰਗ ਵੀਡੀਓ ਆ। ਅੱਜ ਮੈਂ ਪਹੁੰਚਾ ਦੁਆਬੇ ਦੇ ਮਸ਼ਹੂਰ ਪਿੰਡ ਸੂਸਾਂ ਪਿੰਡ, ਤੇ ਉੱਥੇ ਤੁਹਾਨੂੰ ਇੱਕ ਪਰਿਵਾਰ ਨਾਲ ਮਿਲਾਉਣਾ, ਉਹਨਾਂ ਦਾ ਸ਼ੌਂਕ ਦੇਖਿਓ। ਚੋਟੀ ਚੋਟੀ ਦੇ ਪਸ਼ੂ ਰੱਖੇ ਆ, ਚੋਟੀ ਦੇ ਜਿੱਦਾਂ ਆਪਾਂ ਜਿਹੜੇ ਸ਼ਿਕਾਰੀ ਕੁੱਤੇ ਆ ਰੇਸਾਂ ਵਿੱਚ ਦੌੜਦੇ ਉਹ ਰੱਖੇ ਆ, ਤੇ ਕਬੂਤਰ ਰੱਖੇ ਆ, ਤੇ ਬਹੁਤ ਸ਼ੌਂਕ ਇਹਦਾ ਬੌਲਦ ਵੀ ਰੱਖੇ ਆ, ਤੇ ਬੜਾ ਆਨੰਦ ਬੱਝੂਗਾ ਅੱਜ ਦੀ ਵੀਡੀਓ ਵਿੱਚ। ਤੇ ਆਪਾਂ ਪਹੁੰਚੇ ਆ ਗੋਨੇ ਸਰਦਾਰ ਦੇ, ਗੋਨੇ ਸਰਦਾਰ ਦੀ ਹਵੇਲੀ। ਆਜੋ ਤੁਹਾਨੂੰ ਸੋਹਣੇ ਸੋਹਣੇ ਪਸ਼ੂ ਦਿਖਾਲਦੇ ਨਾਲ ਨਾਲ, ਤੇ ਵੀਰ ਨਾਲ ਗੱਲਬਾਤ ਵੀ ਕਰਾਂਗੇ। ਗੋਨੇ ਭਾਜੀ ਦੇ ਬੇਟਾ ਜੀ ਇੱਥੇ ਸਾਡੇ ਕੋਲ ਆ। ਤੇ ਆ ਦੇਖੋ ਇੱਧਰ, ਪਹਿਲਾਂ ਦਿਖਾਲ ਦਿਓ ਜੀ, ਆ ਗਾਵਾਂ ਖੜੀਆਂ ਬਲੈਤੀ। ਆ ਜਿੱਧਰ ਨੂੰ ਵੀ ਨਿਗਾਹ ਮਾਰੋਗੇ ਤੁਸੀਂ, ਇੱਕ ਤੋਂ ਇੱਕ ਚੜ੍ਹਦੀ। ਉਹ ਸਿੰਗ ਦੇਖੋ ਜੀ, ਆ ਜਿੱਦਾਂ ਹਨਾ ਐਨ ਚਿਣ ਕੇ ਲਾਏ ਹੁੰਦੇ ਆ, ਉਹ ਮੱਝ ਦੇ ਸਿੰਗ ਦੇਖੋ। ਤੇ ਆਹ ਮੱਝ ਦੇਖੋ, ਆ ਕੱਟੀਆਂ ਦੇਖੋ ਬਈ, ਤੇ ਆ ਏਡੀਆਂ ਏਡੀਆਂ ਕੱਟੀਆਂ ਦੇਖੋ, ਰੀਝ ਨਾਲ ਪਾਲੀਆਂ ਆ, ਪਾਲ ਕੇ ਤੇ ਫੇਰ ਇਹ ਗਾਂਹ ਜਿੱਦਾਂ ਉਹ ਵੱਡੀਆਂ ਇਦਾਂ ਦੀਆਂ ਹੋ ਜਾਂਦੀਆਂ। ਘਰ ਦੀ ਬਰੀਡ ਆ ਸਾਰੀ, ਤੇ ਬਹੁਤ ਟੌਪ ਦੇ ਇਦਾਂ ਪਸ਼ੂ ਰੱਖੇ ਆ। ਇੱਧਰਲੀ ਸਾਈਡ ਤੇ ਵੀ ਤੁਹਾਨੂੰ ਦਿਖਾਲ ਦਿੰਨੇ ਆ। ਤੁਹਾਨੂੰ ਆ ਨਜ਼ਰ ਆਉਂਦੀਆਂ ਹੋਣੀਆਂ ਮੱਝਾਂ, ਇਹ ਭਾਈ ਸ਼ੌਂਕ ਨਾਲ ਰੱਖੀਆਂ ਜਾਂਦੀਆਂ। ਦੇਖੋ ਵੀ ਇੱਕ ਜਿੱਦਾਂ ਪਿੰਡੇ ਦੇਖੋ ਇਹਨਾਂ ਦੇ ਕਿੱਦਾਂ ਚਮਕਦੇ ਆ, ਤੇ ਆਨੰਦ ਬੱਝੇ ਪਏ। ਭਾਜੀ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਆ, ਤੇ ਉੱਤੋਂ ਦੀ ਆਓ ਮਾੜਾ ਘੁੰਮ ਕੇ ਤੇ ਇਹਨਾਂ ਨੂੰ ਦਿਖਾ ਲਈਏ ਤੇ ਨਾਲੇ ਭਾਜੀ ਨਾਲ ਗੱਲਬਾਤ ਵੀ ਕਰਦੇ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਇਹ ਜਿੱਦਾਂ ਮਤਲਬ ਤੁਸੀਂ ਇੰਨੇ ਸ਼ੌਂਕ ਨਾਲ ਪਸ਼ੂ ਰੱਖੇ ਆ, ਕਿੰਨੇ ਕੁ ਆ ਇਹ ਜੀ?
ਪਸ਼ੂ ਹੋਣੇ ਆ 25-30 ਹੋਣੇ ਆ।
ਤੇ ਭਾਜੀ, ਜਿੱਦਾਂ ਮਤਲਬ ਕਦੇ ਬਾਹਰ ਜਾਣ ਦਾ ਨਹੀਂ ਸੋਚਿਆ?
ਨਹੀਂ, ਬਾਹਰ ਦਾ ਨਹੀਂ।
ਕਾਹਤੇ? ਮਤਲਬ ਜਿੱਦਾਂ ਲੋਕੀ ਤਾਂ ਕਹਿੰਦੇ ਵੀ ਅਸੀਂ ਬਾਹਰ ਨੂੰ ਦੌੜ ਜਾਈਏ, ਜਿਨ੍ਹਾਂ ਦੇ ਇੱਥੇ 25-25 ਕਿੱਲੇ ਜ਼ਮੀਨ ਦੇ ਆ, ਉਹ ਵੀ ਆਪਣੇ ਨਿਆਣਿਆਂ ਨੂੰ ਜਿੱਦਾਂ ਬਾਹਰ ਭੇਜ ਦਿੰਦੇ ਆ।
ਬਾਹਰ ਜਾਏ ਤੁਸੀਂ ਦੇਖਦੇ ਹੀ ਆ ਕਿੰਨੇ ਹਾਰਟ ਅਟੈਕ ਹੁੰਦੇ ਆ। ਟੈਨਸ਼ਨ ਆ ਇੱਥੇ, ਮਤਲਬ ਅੱਜ ਨਹੀਂ ਤਾਂ ਕੱਲ੍ਹ ਨੂੰ ਕਰ ਲਾਂਗੇ, ਵਧੀਆ ਜ਼ਿੰਦਗੀ ਜੀ ਹੁੰਦੀ ਆ।
ਮਤਲਬ ਜੇ ਇੱਥੇ ਰੋਟੀ ਰੱਬ ਨੇ ਵਧੀਆ ਲਾਈ ਆ ਤੇ ਇੱਥੇ ਤੁਹਾਡੇ ਹਿਸਾਬ ਨਾਲ ਵਧੀਆ।
ਤੰਦਰੁਸਤੀ ਆ, ਆਈ ਚਲਾਈ ਵਧੀਆ ਚੱਲੀ ਜਾਂਦੀ, ਬਸ ਠੀਕ ਆ।
ਵੀਰ ਦੇ ਸਰੀਰ ਤੋਂ ਪਤਾ ਲੱਗਦਾ ਫਿੱਟ ਆ ਭਰਾ। ਤੇ ਭਾਜੀ, ਆਹ ਨਾਲ ਨਾਲ ਮਾੜਾ ਦਿਖਾ ਲਓ ਸਾਨੂੰ। ਤੇ ਭਾਜੀ, ਆਹ ਜਿੱਦਾਂ ਆਹ ਮੱਝ ਆ, ਇਹ ਕਿੱਥੋਂ ਲੈ ਕੇ ਆਂਦੀ ਆ ਜਿਹੜੀ ਮੱਝ ਆ?
ਸਾਰੀਆਂ ਹਰਿਆਣੇ ਦੀਆਂ ਮੱਝਾਂ ਜੀ।
ਹਰਿਆਣੇ ਦੀਆਂ ਇਹ?
ਹਾਂਜੀ, ਸਾਰੀ ਹਰਿਆਣੇ ਦੀ।
ਆਹ ਦੇਖੋ ਜੀ, ਹਰਿਆਣੇ ਦੀ ਮੱਝ। ਭਾਜੀ, ਇਹ ਕਿੰਨੀ ਕੁ ਕੀਮਤ ਹੈ ਇਹਦੀ?
ਕੀਮਤਾਂ ਸਾਰੀਆਂ ਮੱਝਾਂ ਮਤਲਬ 2-2 ਲੱਖ। ਹੁਣ ਉਹ ਜੋੜਾ ਆਂਦਾ ਜੀ ਢਾਈ, ਇਹ 5 ਲੱਖ ਦਾ ਆਂਦਾ ਜੋੜਾ। ਇੱਕ ਪਲੂਣ ਕੱਟੀ ਸੂਈ ਹੁਣ, ਇੱਕ ਦੂਸਰੇ ਸੂਏ ਸੂਈ ਆ।
ਉਹ ਜਿਹੜੀ ਪਹਿਲਾਂ ਦਿਖਾਲੀ ਆਪਾਂ, ਮੁੰਡਾ
ਹਾਂਜੀ, ਉਧਰ ਆ ਵੀ ਤੁਹਾਨੂੰ ਦਿਖਾਣੇ, ਦੋਨੇ ਆਂਦੇ 5 ਲੱਖ ਦਾ ਜੋੜਾ ਆਂਦਾ।
ਤੇ ਭਾਜੀ, ਇੱਥੇ ਦੁੱਧ ਪਾ ਕੇ ਗੁਜ਼ਾਰਾ ਹੋਈ ਜਾਂਦਾ ਵਧੀਆ?
ਹਾਂਜੀ, ਵਧੀਆ, ਇੱਥੇ ਲਈ ਵਧੀਆ ਟਾਈਮ ਪਾਸ ਹੋਈ ਜਾਂਦਾ।
ਤੇ ਇਹਨਾਂ ਨੂੰ ਭਾਜੀ ਨਵ੍ਹਾਉਂਦੇ ਰੋਜ਼ ਹੀ ਆ?
ਹਾਂ, ਡੇਲੀ 12 ਮਹੀਨੇ 30 ਦਿਨ, ਸਿਆਲ ਹੋਣ ਗਰਮੀਆਂ ਹੋਣ, ਡੇਲੀ ਨਵ੍ਹਾਈ ਦੇ ਮੋਟਰ ਚਲਾ ਕੇ।
ਸਿਆਲਾਂ ਨੂੰ ਯਾਰ ਠੰਡ ਨਾ ਲੱਗਦੀ ਹੋਊਗੀ?
ਨਾ ਜੀ, ਅਸੀਂ ਸਾਡੇ ਆ ਕੇ ਕੋਲ ਸਿਆਲ ਨੂੰ ਵੀ ਆ ਕੇ ਦੇਖ ਲਓ, ਜਨਵਰੀ ਮਹੀਨੇ ਕੋਰਾ ਪੈਂਦਾ ਉਹ ਕਦੋਂ, ਉਦੋਂ ਵੀ ਨਵ੍ਹਾਈ ਦੇ ਅਸੀਂ।
ਉਦੋਂ ਵੀ ਨਵ੍ਹਾਉਂਦੇ?
ਹਾਂ।
ਇਹਦਾ ਦੁੱਧ ਨੂੰ ਫਰਕ ਤਾਂ ਨਹੀਂ ਪੈਂਦਾ, ਠੰਡ ਮੰਨ ਜਵੇ ਜਾਂ?
ਵੱਧਦਾ ਜੀ, ਘਟਦਾ ਨਹੀਂ।
ਅੱਛਾ, ਨਵ੍ਹਾਉਣ ਨਾਲ ਦੁੱਧ ਵੱਧਦਾ ਹੀ ਆ।
ਹਾਂ, ਪਸ਼ੂ ਸਾਫ਼ ਰਹਿੰਦਾ।
ਚੁਸਤੀ ਆ ਜਾਂਦੀ ਆ।
ਸਾਡੇ ਬੋਹੜ ਥੱਲੇ ਹੁਣ ਤੇ ਰੇਤਾ ਸਿੱਟੀ ਆ, ਗਰਮੀ ਚ ਪਸ਼ੂ ਐ ਧੁੱਪੇ ਸੌਂ ਹੋਇਆ ਜਾਂਦਾ। ਬੰਦੇ ਵਾਲਾ ਕੰਮ ਹੀ ਆ, ਬੰਦਾ ਹੁਣ 4 ਦਿਨ ਨਾ ਨਹਾਵੇ ਤਾਂ ਫਿਰ ਉਹ ਬੰਦੇ ਵਾਲਾ ਕੰਮ ਹੀ ਆ ਜੀ ਇਹਨਾਂ ਦਾ ਵੀ।
ਭਾਜੀ ਆ ਜਾਓ, ਨਾਲ ਨਾਲ ਉਧਰ ਕੁੱਤੇ ਵੀ ਦਿਖਾਲਦੇ ਆ ਆਪਾਂ ਤੇ ਉਧਰਲੀ ਸਾਈਡ ਨੂੰ ਚੱਲਦੇ ਆ। ਆ ਜਾਓ, ਆ ਜਾਓ, ਨਾਲ ਨਾਲ ਬਣੇ ਰਹੀਓ। ਆ ਮੁੰਡਿਆ, ਇੱਕ ਵਾਰੀ ਘੁਮਾ ਦੇ ਜਾਂਦਾ ਜਾਂਦਾ। ਆ ਦੇਖੋ ਕੱਟੀਆਂ ਕਿੰਨੀਆਂ ਸੋਹਣੀਆਂ, ਦੁਬਾਰਾ ਫੇਰ ਦੇਖ ਲਓ। ਉਹ ਬਈ 5 ਲੱਖ ਦਾ ਜੋੜਾ ਲੈ ਕੇ ਆਂਦਾ ਇੱਧਰ ਵੀਰ ਨੇ, ਉਹ ਜਿਹੜਾ ਸਾਹਮਣੇ ਬੰਨ੍ਹਿਆ। ਤੇ ਹਰਿਆਣੇ ਤੋਂ ਪਸ਼ੂ ਲੈ ਕੇ ਆਉਂਦੇ ਆ। ਇੱਧਰ ਗਾਵਾਂ ਦੇਖੋ, ਆਹ ਦੇਖੋ। ਇੱਧਰ ਇੱਕ ਤੁਹਾਨੂੰ ਹੋਰ ਚੀਜ਼ ਦਿਖਾਲਦਾ, ਗਾਂ ਐਨ ਫਿੱਟ ਆ, ਪਰ ਇੱਧਰ ਭਲਵਾਨ ਦਾ ਢਿੱਡ ਨਿਕਲਿਆ ਆ। ਮਤਲਬ ਐਨ ਦੁੱਧ ਦੁੱਧ ਪਿਓਰ ਪੀਂਦਾ ਇਹ ਐਨ, ਤਾਂ ਕਰਕੇ ਐਨ ਪੂਰਾ ਕਾਇਮ ਆ ਇਹ। ਤੇ ਇੱਧਰ ਆ ਜਾਓ, ਤੁਹਾਨੂੰ ਨਾਲ ਨਾਲ ਹੋਰ ਵੀ ਦਿਖਾਲਦੇ ਆ। ਦੇਖੋ ਖੁੱਡੇ ਖਾਡੇ ਬਣੇ ਆ ਤੇ ਆ ਸਾਰੇ ਦੇਖਿਓ। ਇੱਧਰ ਤੁਹਾਨੂੰ ਹੁਣ ਕੁੱਤਿਆਂ ਵੱਲ ਨੂੰ ਲੈ ਕੇ ਜਾਂਦੇ ਪਹਿਲਾਂ। ਭਾਜੀ, ਆ ਖੋਲੋ ਮਾੜਾ ਜਿਹਾ। ਇਹ ਪੈਂਦੇ ਤੇ ਨਹੀਂ?
ਇਹ ਬੱਚੇ ਆ ਕਤੂਰੇ ਆ ਸਾਰੇ।
ਅੱਛਾ, ਇਹ ਘਰ ਦੀ ਬਰੀਡ ਹੈ ਭਾਜੀ?
ਹਾਂਜੀ, ਮਤਲਬ ਇਹ ਮੇਲ ਇਹਨਾਂ ਦਾ ਕਿਹੜਾ ਬਾਪ ਆ, ਬਲੈਕ ਬਰੂਨੋ ਆ ਤੇ ਮਾਂ ਇਹਦੀ ਮੈਲੀ ਆ, ਉਹ ਪਤਾ ਹੀ ਆ ਸਾਰਿਆਂ ਨੂੰ। ਇੱਕ ਵਿੱਚ ਬੱਚੀ ਉਹ ਬਗੀਰੇ ਦੀ ਆ, ਉਹ ਬਾਹਰਲਾ ਕੁੱਤਾ ਆਪਣਾ, ਉਹਦੀ ਬੱਚੀ ਆ।
ਤੇ ਇਹ ਭਾਜੀ ਜਿੱਦਾਂ ਮਤਲਬ ਗਾਂਹ ਤਿਆਰ ਕਰ ਰਹੇ, ਸਾਲ ਕੁ ਤੱਕ ਹੋ ਜਾਊਗੇ?
ਹਾਂ, ਆਉਂਦੇ ਸਾਲ ਨੂੰ ਤਿਆਰ ਹੋ ਜਾਣਗੇ।
ਤੇ ਭਾਜੀ ਖਰਚਾ ਕਿੰਨਾ ਕੁ ਆਉਂਦਾ ਇਹਨਾਂ ਦਾ?
ਖਰਚਾ ਤਾਂ ਜੀ ਹੁਣ ਵਧੀਆ ਫੀਡ ਪੈਂਦੀ ਆ, ਮਤਲਬ ਆਈ ਜਾਂਦਾ ਮਿਲਾ ਮਲੂ ਕੇ ਸਾਰੇ ਕੁੱਤਿਆਂ ਦਾ 400-500 ਖਰਚਾ ਡੇਲੀ ਦਾ।
ਮਤਲਬ ਘਰ ਦਾ ਦੁੱਧ ਕਰਕੇ ਤਾਂ ਮਾਲੂਮ ਨਹੀਂ ਹੁੰਦਾ।
ਹਾਂ, ਦਹੀਂ
ਜੇ ਉਹ ਸਾਰਾ ਕੁਝ ਮੁੱਲ ਲੈਣਾ ਹੋਵੇ ਫੇਰ ਔਖਾ ਹੋ ਜਾਂਦਾ।
ਘੇ ਵੀ ਘਰ ਦਾ ਸਾਡਾ, ਮੱਖਣ ਵੀ ਸਾਰਾ ਕੁਝ ਘਰ ਦਾ ਹੀ ਆ। ਮਤਲਬ ਬਾਕੀ ਖੁਰਾਕ ਚਲੋ ਬਾਹਰੋਂ ਪੈਂਦੀ ਆ, ਮੀਟ।
ਭਾਜੀ, ਉਹ ਜਿਹੜਾ ਆਪਾਂ ਦੂਜਾ ਦਿਖਾ ਲਿਆ ਸੀਗਾ ਬਰੂਨੋ ਜਿਹੜਾ ਤੁਸੀਂ ਹਾਂਜੀ, ਉਹਨੇ ਜਿੱਤਿਆ ਕੀ ਕੀ ਆ?
ਹਾਂ, ਬਲੈਕ ਬਰੂਨੋ, ਹਾਂਜੀ। ਉਹਨੇ ਛੇ ਮੋਟਰਸਾਈਕਲ ਜੀ, ਇੱਕ ਆਲਟੋ ਕਾਰ ਤੇ ਮੁੰਦੀਆਂ ਤੇ ਕੈਸ਼ ਪ੍ਰਾਈਜ਼ 51, 41 ਤੇ ਫਰਿੱਜਾਂ।
ਮਤਲਬ 3 ਸਾਲ ਦਾ ਉਹ ਚੈਂਪੀਅਨ?
ਹਾਂਜੀ, 3 ਸਾਲ ਦਾ ਚੈਂਪੀਅਨ ਆ।
ਸਾਰੇ ਵੀ ਜਿਹੜੇ ਕੁੱਤਿਆਂ ਦੀ ਰੇਸ ਵਿੱਚ ਜਾਂਦੇ ਆ ਵੀਰ, ਉਹਨਾਂ ਨੂੰ ਪਤਾ ਹੋਣਾ। ਆਓ ਤੁਹਾਨੂੰ ਇੱਕ ਘੋੜਾ ਦਿਖਾਲਦੇ ਆ। ਆ ਜਾ ਬਈ ਘੋੜੀ। ਭਾਈ ਮਾਰੂਗੀ ਤੇ ਨਹੀਂ?
ਨਹੀਂ, ਨਹੀਂ।
ਉਹ ਦੇਖੋ ਬਈ, ਆ ਜਾਓ ਦਿਖਾ ਲਈਏ ਤੁਹਾਨੂੰ। ਇੱਧਰ ਘੋੜੀ ਆ ਤੇ ਨਾਲ ਉਹਦੇ ਵਛੇਰਾ ਆ। ਆ ਵੀਰ ਨੇ ਸ਼ੌਂਕ ਨਾਲ ਦੇਖੋ, ਇਹ ਸ਼ੌਂਕ ਆ ਬਾਈ ਇਹਨਾਂ ਨੂੰ।
ਅੱਗੇ ਘੋੜੀਆਂ ਜ਼ਿਆਦੀਆਂ ਸੀ, ਹੁਣ ਕੁੱਤੇ।
ਅੱਗੇ ਵੀਰ ਹੁਣਾਂ ਤੋਂ ਕਹਿੰਦੇ ਘੋੜੀਆਂ ਜ਼ਿਆਦੀਆਂ ਸੀ ਤੇ ਹੁਣ ਜਿੱਦਾਂ ਕੁੱਤਿਆਂ ਨੂੰ ਜ਼ਿਆਦਾ ਜਿੱਦਾਂ ਉਧਰ ਨੂੰ ਰੱਖੀਆਂ ਆ। ਦੇਖੋ ਕਿੰਨਾ ਸੋਹਣਾ। ਭਾਈ ਇਹ ਨਾਮ ਬਾਰੇ ਆ ਵੀ?
ਹਾਂ ਜੀ, ਉਹਦਾ ਮਤਲਬ ਵਧੀਆ ਲਾਈਨ ਦੀ ਘੋੜੀ ਆ।
ਕਿਹੜੀ ਲਾਈਨ ਦੀ ਐ ਇਹ?
ਆਹ ਮਾਰਵਾੜੀ ਲਾਈਨ ਦੀ ਘੋੜੀ।
ਅੱਛਾ, ਮਾਰਵਾੜੀ ਜਿਹੜੀ ਆਪਣੀ ਨਸਲ ਆ ਨਾ।
ਹਾਂਜੀ, ਹਾਂਜੀ।
ਇਹ ਮੈਂ ਦੇਖਦਾ ਹੁੰਨਾ, ਏਦਾਂ ਦੇ ਘੋੜੇ ਬਹੁਤ ਤਕੜੇ ਹੁੰਦੇ। ਬੱਚਾ ਫੇਰ ਪਾਲੂਗੇ, ਕਰੂੰ ਦਿੱਤੇ ਆ?
ਹਾਂਜੀ, ਹਾਂਜੀ, ਬੱਚਾ ਬਛੇਰਾ ਕਰਾਂਗੇ ਤਿਆਰ ਜੀ।
ਤੇ ਕਿੰਨੇ ਚਿਰ ਦਾ ਇਹ?
ਬੱਚਾ ਅੱਜ ਹੋ ਗਿਆ, 3 ਕੁ ਦਿਨਾਂ ਦਾ ਹੋ ਗਿਆ ਜੀ।
ਅੱਛਾ, 3 ਕੁ ਦਿਨਾਂ ਦਾ। ਕਹਿੰਦੇ ਵੀ ਉਹ ਖਰਾ ਹੁੰਦਾ ਬੱਚਾ ਜਿਹੜਾ ਘੋੜੀ ਦੇ ਥੱਲਿਓਂ ਦੀ ਨਾ ਲੰਘੇ। ਉਹ ਦੇਖ ਲਓ, ਕੱਦ ਕਾਠ ਪੂਰਾ ਉੱਚਾ ਆ।
ਹਾਂਜੀ, ਬਹੁਤ ਚੰਗਾ ਬਣੂਗਾ।
ਇਹ ਕਿਹਦਾ ਪੁੱਤ ਆ ਇਹ ਭਾਜੀ?
ਆਹ ਡੌਨ ਆ ਘੋੜਾ, ਸਾਡੇ ਹੁਸ਼ਿਆਰਪੁਰ ਦੇਵਰਾਜ ਜਾਂ ਦਿਲਬਾਗ ਦਾ ਪੁੱਤ ਆ।
ਅੱਛਾ ਜੀ।
ਬਹੁਤ ਚੰਗਾ ਘੋੜਾ। ਠੀਕ ਐ। ਉਹਦਾ ਬੱਚਾ ਡੌਨ ਘੋੜੇ ਦਾ।
ਆਹ ਰੰਗ ਵੀ ਇਹਦਾ ਵੱਖਰਾ ਹੀ ਆ।
ਹਾਂਜੀ, ਬਲੈਕ ਆ ਜੀ, ਬਲੈਕ ਬਲੈਕ ਰੰਗ ਬਣ ਜਾਣਾ ਇਹਦਾ।
ਤੇ ਭਾਜੀ ਉੱਪਰ ਹੁਣ ਕਹਿੰਦੀ ਜਾਣਾ, ਆਪਾਂ ਕਬੂਤਰ ਵੀ ਦਿਖਾ ਦਈਏ ਪਹਿਲਾਂ, ਇੱਧਰ ਜਾਂਦੇ ਜਾਂਦੇ ਤੁਹਾਨੂੰ ਆਹ ਵੀ ਦਿਖਾ ਦਿੰਦੇ। ਤੇ ਉਹ ਜਾ ਕਹਿੰਦੀ ਹੋਊਗਾ ਭਾਜੀ?
ਉਹਦੀ ਜਾ ਹੋਣਾ ਉੱਪਰ।
ਆ ਜਾਓ, ਤੁਹਾਨੂੰ ਦਿਖਾਲਦੇ ਆ ਨਾਲ ਨਾਲ। ਪਹਿਲਾਂ ਇੱਧਰ ਆ ਦੇਖ ਲਓ, ਆਹ ਵੀ ਦੇਖ ਲਓ ਬਈ, ਆਹ ਬੱਚਾ ਵੀ ਰੱਖਿਆ। ਭਾਜੀ, ਬੱਚਾ ਵੀ ਦੜਾਉਣ ਦਾ ਸ਼ੌਂਕ ਹੈ ਆਪਾਂ ਨੂੰ?
ਹਾਂਜੀ, ਹੈ ਸ਼ੌਂਕ।
ਇਹ ਲੈ ਕੇ ਜਾਂਦੇ ਮੇਲਿਆਂ ਤੇ?
ਮੇਲੇ ਤੇ ਹੁਣ ਕਿਉਂਕਿ ਸਿਆਲ ਫੇਰ ਕੁੱਤਿਆਂ 'ਚ ਬਿਜ਼ੀ ਹੋ ਜੀਦਾ, ਤੇ ਗਰਮੀਆਂ ਥੋੜੇ ਕਹਿੰਦਾ ਖੇਤੀਬਾੜੀ ਦਾ ਝੋਨਾ ਝੋਨਾ ਲਾ ਕੇ ਵਿਹਲੇ ਹੁੰਦਾ, ਤੇ ਬੱਚਿਆਂ ਵੱਲ ਵੀ ਹੋ ਜੀਦਾ।
ਵੀ ਦੇਖ ਲਓ, ਇੱਕ ਘਰ ਵਿੱਚ ਸਾਰੇ ਸ਼ੌਂਕ। ਤੁਸੀਂ ਏਦਾਂ ਦਾ ਪੰਜਾਬ ਵਿੱਚ ਮੈਂ ਕਹਿੰਦਾ ਕੋਈ ਭਾਗਾਂ ਵਾਲਾ ਘਰ ਹੋਊਗਾ, ਨਹੀਂ ਤਾਂ ਆਪਾਂ ਕਿਸੇ ਨੂੰ ਚਲੋ ਬਲਦਾਂ ਦਾ ਸ਼ੌਂਕ ਆ, ਕਿਸੇ ਨੂੰ ਕੁੱਤਿਆਂ ਦਾ ਸ਼ੌਂਕ ਆ, ਕਿਸੇ ਨੂੰ ਕਬੂਤਰਾਂ ਦਾ ਆ ਤੇ ਕਿਸੇ ਨੂੰ ਘੋੜਿਆਂ ਦਾ ਆ, ਕਿਸੇ ਨੂੰ ਪਸ਼ੂਆਂ ਦਾ ਆ। ਤੁਹਾਨੂੰ ਮੈਂ ਪੰਜ ਸੱਤ ਚੀਜ਼ਾਂ ਦਿਖਾ ਦਿੱਤੀਆਂ ਤੇ ਹੁਣ ਆਪਾਂ ਕਬੂਤਰਾਂ ਵੱਲ ਨੂੰ ਜਾਣਾ। ਹਾਂਜੀ, ਹੁਣ ਆਪਾਂ ਨਾ ਆ ਗਏ ਆਂ ਕੋਠੇ ਤੇ। ਉਹ ਵੀਡੀਓ ਵਿੱਚ ਤਾਂ ਕੱਟ ਕੇ ਲਾਉਣ ਲੱਗੇ ਆਂ ਵੀ ਪੌੜੀਆਂ ਚੜ੍ਹਨ ਲੱਗੇ ਸੀਗੇ ਤੇ ਏਦਾਂ ਕੈਮਰਾ ਜਿਹਾ ਘੁੰਮ ਜਾਣਾ ਸੀ, ਤੁਹਾਡਾ ਵੀ ਧਿਆਨ ਭਟਕ ਜਾਣਾ ਸੀ। ਤੇ ਤੁਹਾਨੂੰ ਹੁਣ ਦਿਖਾਲਣ ਲੱਗੇ ਆਂ ਆਪਾਂ ਕਬੂਤਰ। ਤੇ ਆ ਜਾ ਭਰਾ, ਕਬੂਤਰ ਵੀ ਦਿਖਾ ਲਈਏ। ਮੁੰਡਿਆ, ਵਿੱਚ ਵੜ ਪਹਿਲਾਂ। ਭਾਜੀ, ਇਹ ਨਸਲ ਕਿਹੜੀ ਆ ਇਹ?
ਇਹ ਕਬੂਤਰਾਂ ਦੀ?
ਹਾਂਜੀ, ਹਾਂਜੀ।
ਵਿੱਚ ਮਲਵਈ ਵੀ ਆ, ਲੱਕੇ ਵੀ ਹੈਗੇ ਆ, ਤੇ ਵਿੱਚ ਆਪਣੇ ਕਹਿਣ ਨੂੰ ਦੇਸੀ ਕਹਿੰਦੇ ਆ, ਉਹ ਵੀ ਆ।
ਭਾਜੀ, ਪਹਿਲਾਂ ਸ਼ਰਤਾਂ ਤੇ ਵੀ ਛੱਡਦੇ ਹੁੰਦੇ ਸੀ?
ਨਹੀਂ, ਸ਼ਰਤਾਂ ਤੇ ਤਾਂ ਨਹੀਂ ਕਹਿੰਦਾ ਜਦ ਇੱਧਰ ਨੂੰ, ਤੇ ਬਸ ਸ਼ੌਂਕ ਹੀ ਆ।
ਤੇ ਇਹਨਾਂ ਨੂੰ ਉਡਾਉਂਦੇ ਉਡਾਉਂਦੇ ਵੀ ਆ?
ਹਾਂਜੀ, ਸਵੇਰ ਨੂੰ ਆ ਦਾਣਾ ਦੂਣਾ ਪਾ ਦਈਦਾ ਬਾਹਰ, ਵਧੀਆ ਟਾਈਮ ਪਾਸ ਕਹਿੰਦਾ, ਆਲੇ ਦੁਆਲੇ ਨਹੀਂ ਜਾਈਦਾ ਕਿਤੇ।
ਮੈਂ ਇਹਨਾਂ 'ਚ ਈ ਮਨ ਬਿਜ਼ੀ ਰਹਿੰਦਾ ਨਾ, ਰੂਹ ਸੰਤੁਸ਼ਟ ਰਹਿੰਦੀ ਆ।
ਸਵੇਰ ਨੂੰ 4 ਵਜੇ ਉੱਠ ਕੇ ਕੁੱਤੇ ਲੈ ਕੇ ਜਾਈਦਾ, 6 ਵਜੇ ਉੱਧਰੋਂ ਮੁੜ ਕੇ ਆਈਦਾ, ਮੁੜ ਕੇ ਆ ਕੇ ਇਹਨਾਂ ਨੂੰ ਦਾਣਾ ਦੂਣਾ ਪਾਉਣ ਲੱਗ ਜਾਈਦਾ, ਘੋੜੀ ਨੂੰ ਦਾਣਾ ਪਾਈਦਾ, ਉਹ ਮਤਲਬ
ਉੱਧਰ। ਇਹ ਭਾਜੀ ਪਹਿਲਾਂ ਸ਼ੌਂਕ ਤੁਹਾਡੇ ਪਰਿਵਾਰ ਵਿੱਚ ਕਿਹਨੂੰ ਸੀ?
ਆਪਣੇ ਫਾਦਰ ਸਾਹਿਬ ਨੂੰ ਸੀ।
ਅੱਛਾ, ਉਹਨਾਂ ਤੋਂ ਗਾਂਹ ਤੁਹਾਨੂੰ ਬੂਟਾ ਲੱਗ ਗਿਆ ਨਾ।
ਹਾਂਜੀ, ਹਾਂਜੀ, ਹਾਂਜੀ।
ਮਤਲਬ ਤੁਸੀਂ ਵੀ ਉਹ ਸਾਰੇ ਸ਼ੌਂਕ ਉਦਾਂ ਹੀ ਆਪਣੇ ਪਿਤਾ ਜੀ ਵਾਂਗੂ ਜਿੱਦਾਂ ਰੱਖੇ ਆ।
ਹਾਂਜੀ, ਹਾਂਜੀ। ਮੇਰਾ ਭਰਾ ਇੱਕ ਆਪਣਾ ਮਤਲਬ ਵੱਡਾ ਭਾਈ ਆ ਮੀਨੂ ਭਾਜੀ, ਜਿਹੜਾ ਕੁੱਤਿਆਂ ਦਾ ਆਪਣਾ ਮੇਨ ਬੰਦਾ ਸਾਡਾ ਉਹੀ ਆ। ਹਾਂਜੀ। ਮੀਨੂ ਭਾਜੀ, ਉਹ ਜਰਮਨ ਆ, ਉਹੀ ਆਪਾਂ ਨੂੰ ਕੁੱਤੇ ਸਾਰੇ ਭੇਜਦਾ ਬਾਹਰੋਂ।
ਅੱਛਾ, ਬਾਹਰੋਂ ਆਉਂਦੇ ਸਾਰੇ, ਹੈ ਨਾ?
ਹਾਂਜੀ, ਹਾਂਜੀ।
ਮਤਲਬ ਜ਼ਿਆਦਾ ਜਿੱਦਾਂ ਸ਼ੌਂਕ ਸਾਰੇ ਹੀ ਆ, ਪਰ ਕੁੱਤਿਆਂ ਦਾ ਸ਼ੌਂਕ ਮੇਨ ਆ।
ਹਾਂਜੀ, ਤੇ ਇੱਥੋਂ ਕੁੱਤੇ ਦੀਂਹਦੇ ਆ।
ਹਾਂਜੀ, ਕੁੱਤੇ ਸਾਰਾ ਆਹ ਦੇਖ ਲਓ, ਤੁਹਾਨੂੰ ਹੁਣ ਘੋੜੀ ਆ ਗਈ ਆ ਪੱਧਰੇ, ਉਹ ਵੀ ਤੁਹਾਨੂੰ ਦਿਖਾ ਦਿੰਦੇ ਉੱਤੋਂ ਦੀ। ਮਾਰ ਬਈ ਕੈਮਰਾਮੈਨ ਫੋਕਸ। ਉਹ ਲਓ ਵੀ ਬਛੇਰਾ ਦੇਖ ਲਓ, ਉਹਦਾ ਮੱਥੇ ਤੇ ਫੁੱਲ ਵੀ ਆ ਤੇ ਮਾਂ ਦੇ ਵੀ ਆ। ਬਾਕੀ ਸਾਰਾ ਬਲੈਕ ਆ। ਤੇ ਰੰਗ ਭਾਜੀ ਬਦਲੂਗਾ ਵੀ ਇਹ?
ਹਾਂਜੀ, ਬਲੈਕ ਹੋ ਜਾਊਗਾ।
ਤੇ ਵਧੀਆ। ਭਾਜੀ, ਇਹਦੀ ਫੀਸ ਫੂਸ ਕਿੰਨੀ ਹੁੰਦੀ ਜਦੋਂ ਭਰਾਉਣ ਜਾਂਦੇ ਆ?
ਫੀਸਾਂ ਦਾ ਜੀ ਹੁਣ ਲੱਖ ਰੁਪਈਆ ਵੀ ਹੈਗੀਆਂ, ਕਿਤੇ 1.5-1.5 ਲੱਖ ਵੀ ਆ, 2-2 ਲੱਖ ਵੀ ਹੈਗੀ ਆ, ਮਤਲਬ 51-51 ਹਜ਼ਾਰ ਵੀ ਆ ਹੁੰਦਾ। ਚੰਗੇ ਘੋੜਿਆਂ ਦੀ ਲੱਖ ਤੋਂ ਬਾਹਰ ਈ ਫੀਸ ਆ ਸਾਰਿਆਂ ਦੀ।
ਮਤਲਬ ਜਿੱਦਾਂ ਦੀ ਨਗਦੀ ਖਰਚਣੀ ਆ, ਉਦਾਂ ਦਾ ਗਾਹਾਂ ਫਲ ਲੈ ਲੈਣਾ।
ਬਸ, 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 ਕਿੰਨੇ حساب نال اوہی آ جی۔
ਤੇ ਭਾਜੀ, ਜਿੱਦਾਂ ਮਤਲਬ ایہہ جیہڑے جداں کتیاں دیاں ریساں کنیاں کو ہو جاندیاں آ جداں گرمیاں دے ٹائم؟
گرمیاں چ نہیں جی، آہ نومبر توں شروع ہو کے تے اپنے مارچ تک ای آ جی۔
تے پورا عین فیر زور رہندا اودوں؟
ہاں، پورا زور جی۔ کہندا ایتکی ڈیہلوں، اوتھے ڈیہلوں سی 911 والیاں۔ ہاں جی۔ پہلاں ناں 911 سی تے گڈیاں والیاں، ودھیا پرائز، ودھیا، مطلب بندے دا کوئی کتا جتدا ہووے پنجاب چ تاں کینیڈا جان دی ایڈی کہیے لوڑ وی ہے نئیں گا۔ ودھیا روپئیے بن جاندے آ۔
ایہناں کر کے لوک کینیڈا چھڈ کے ایتھے آ جاندے آ نا۔
ہاں جی، کہیے نا، مطلب شوق دے نال روپئیے وی ودھیا بندے آ، نہیں ہیگا کہ کتا جتدا ہووے، 51، 41 پرائز ہوندا ودھیا، مطلب جے کہیے شوق آ تے روپئیے وی ودھیا بندے آ۔ بچے گانہہ بریڈنگ ایہناں دی ودھیا ہوندی آ، مطلب بچے لکھ لکھ، 1.5-1.5 لکھ دے۔ ہن اسیں کتی اوہ ساڈی بجھی آ، اوہ اسیں لکھ دا بچہ ای آندا۔
اوہدا مطلب جیہڑا بچہ لکھ روپے دا جانا، ہاں۔ برونو دا۔
ہاں جی، ہاں جی، ہاں جی۔ مطلب بچے کہندا کتیاں ودھیا باہروں آؤندیاں، ودھیا میٹنگ ہوندی آ۔
تے جدوں میٹنگ کراؤندے بھا جی، کتے دی فیس کی آ اپنے برونو دی؟
اپنی 31,000 روپیہ جی۔
مطلب پکی فیس آ نا؟
ہاں جی، میں 31,000 رکھی ہوئی، جائز رکھی ہوئی آ، نہ باہلی زیادہ تے نہ باہلی گھٹ۔
پر اک واری بھا جی فیر دس دے، باہر جان دا تاں نہیں من ہیگا؟
نہیں، نہیں، نہیں۔
نہیں جانا؟
ٹھیک آ۔
بھاویں کوئی کروڑ روپیہ دیوے۔
نہیں، ٹھیک آ، ایتھے نہ، نہ۔
کوئی 2 کروڑ دیوے۔ کوئی 5 کروڑ دیوے۔
ودھیا ایتھے آئی۔
ایہہ نہیں جاندے۔
کسے دے کوئی تھلے لگ کے والا کم نہیں ہوندا گل تاں۔
ہاں، ایہہ تسیں واقعی سوچو گے وی اج دی ویڈیو واقعی ودھیا سی، تہاڈا سماں خراب نہیں ہویا۔
ہن بھرا اپنا ہوندا اک وڈا، میرے توں باہر وی ہیگا، دو بھائی اسیں۔
اچھا جی۔
اک باہر آ، اک ایتھے، ودھیا ٹھیک آ، چلی جاندا کم ودھیا۔
اوہنوں وی شوق ہیگا؟
ہاں جی، اوہنوں وی شوق آ۔ پہلاں کتیاں نوں روٹی پانی اوہی پاؤندا ہوندا سی ایتھے۔ میرا کم تاں کلی سیر کراؤن دے، ہن تھوڑا جیہا کم زیادہ ودھ گیا۔
سال چ کنے مہینے ایتھے رہ کے جاندا اوہ؟
اوہ نہیں جی، اوہ باہر ای آ ہلے، ہن مطلب 3 کو سال ہوئے گئے نوں۔
ٹھیک ہے جی۔
ہاں جی، ہاں جی۔
مطلب سٹرگل کر رہیا۔
ہاں جی، ہاں جی، ہاں جی۔
تیرے پیر لگے آ ایدھر۔
آؤندا میرا کیہڑا اپنا وڈا بھرا مینو جرمن آ بھا جی، اوہ سیالاں نوں رہ کے جاندا 4 کو مہینے ایتھے، کتے لے کے آؤندا باہروں، اوہ ایتھے فیر رہ جاندا 4 مہینے۔
ہاں جی دوستو، جداں مطلب آپاں ایتھوں جداں باہرلے ملکاں وچ جاندے آں، اوتھے بہت سٹرگل کرنی پیندی، سوکھا نہیں ہوندا پردیساں وچ جا کے وسنا۔ تے ویر نے ایتھے محنت کر کے اپنے پتا جی نال ای کم کردا۔ بھا جی، کھیتی کنی اپنی؟
کھیتی ہیگی آ، 40-50 کلیاں دی کردے آں۔
تے کنک، جھونا یا ہور کچھ؟
نہیں، کنک، جھونا، کماد، مکی، وچ پاپرول وی لائے ہوئے آ۔
ایہہ بھرا اوہ کی کہندے ہوندے، اگانہہ ودھو کسان، ایہہ ویر اوہ وی آ یار۔ اک بندے وچ دیکھو کنیاں کوالٹیاں، تہانوں کداں دا بندہ ملاتا میں۔ تے ویڈیو کداں دی لگی تے ضرور کمنٹ کر کے دسیو۔ مینوں تاں یار آنند آ گیا ایتھے آن کے، تہانوں ویڈیو دیکھ کے وی آنند آ گیا ہونا۔ اینیاں کو بینتیاں کرو پروان۔ میں تہاڈا اپنا Monty Mann, مینوں دیو آگیا جی، دھنواد۔